ਜਿਹੜਾ ਖੂਨ ਖਰਾਬੇ ਤੋਂ ਬਚਾਇਆ। ਜੇ ਕਿਤੇ ਡੱਲਿਆਂ ਨੂੰ ਜਬਰੀ ਚੁੱਕਦੇ ਨਾ ਤੇ ਬੜੀ ਨੁਕਸਾਨ ਹੋਣਾ।
ਕਰਦੇ ਜੇ ਕਿਸਾਨਾਂ ਦੇ ਧਰਨੇ ਦਾ? ਹਾਂਜੀ, ਉੱਚੀ ਬੋਲੋ, ਹਾਂ ਜਾਂ ਨਾ?
ਕਰ ਭੈਣ ਦਾ ਤੂੰ ਕਰਦੇ ਕੰਜਰ ਕੰਨ ਕਿਉਂ ਡਿਆ ਸਾਡੇ ਤੇ?
ਲੋੜ ਆ।
Very good. ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਜੇ ਡੱਲੇ ਸਾਹਿਬ ਸਾਡੇ ਬਾਰੇ ਇੰਨਾ ਕੁ ਸੋਚਿਆ, ਪਰਿਵਾਰ ਵੜਨ ਤੱਕ ਜਾਣ ਡਿਆ, ਤਾਂ ਅਸੀਂ ਪਿੱਛੇ ਉਹਦੇ ਪਿੱਛੇ ਦੁਕਾਨਾਂ ਨਹੀਂ ਬੰਦ ਕਰ ਸਕਦੇ।
ਰੋਟੀ ਨਾ ਖਾਈਏ ਤੇ ਕਿੰਨੀ ਇਹ ਇੱਕ ਡੰਗ ਰੋਟੀ ਨਾ ਮਿਲੇ ਕਿੰਨੀ ਮੁਸ਼ਕਲ ਆਉਂਦੀ ਆ।
ਆਈਏ ਨਾ ਤੇ ਕੀ ਹੋ ਜਾਂਦਾ ਇੰਨੀ
ਦਰਸ਼ਕੋ, Daily News ਹੁਣ ਤੱਕ ਤੇ ਤੁਹਾਡਾ ਸਵਾਗਤ ਹੈ। ਅਸੀਂ ਮੌਜੂਦ ਹਾਂ ਕਸਬਾ ਰਾਜਾ ਸਾਂਸੀ ਏਅਰਪੋਰਟ ਰੋਡ ਤੇ। ਸਾਡੇ ਨਾਲ ਕਸਬਾ ਰਾਜਾ ਸਾਂਸੀ ਚ ਇੱਕ ਬਜ਼ੁਰਗ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਜਿਹੜਾ ਕਿਸਾਨਾਂ ਵੱਲੋਂ ਅੱਜ ਬੰਦ ਦਾ ਸੱਦਾ ਦਿੱਤਾ ਗਿਆ ਉਹ ਕਿਸ ਤਰ੍ਹਾਂ ਵੇਖਦੇ ਨੇ। ਹਾਂਜੀ ਬਾਪੂ ਜੀ, ਕੀ ਰਾਏ ਤੁਹਾਡੀ ਇਹਦੇ ਸੰਬੰਧੀ?
ਨਹੀਂ, ਚੰਗਾ ਕੰਮ ਆ, ਸਾਰਿਆਂ ਵਾਸਤੇ ਕਰਨਾ ਚਾਹੀਦਾ, ਸਹਿਯੋਗ ਦੇਣਾ ਚਾਹੀਦਾ।
ਬਹੁਤ ਵਧੀਆ, ਬਹੁਤ ਸਾਰੇ
ਇਹ ਮਾੜੀ ਨਹੀਂ ਗੱਲ, ਸਾਰਿਆਂ ਵਾਸਤੇ ਡਿਆ। ਜੇ ਕੋਈ ਕਾਨੂੰਨ ਬਣ ਜੂ ਤੇ ਹਿੰਦੁਸਤਾਨ 'ਚ ਹੀ ਬਣ ਜੂ, ਇਕੱਲੇ ਵਾਸਤੇ ਤੇ ਬਣਨਾ ਨਹੀਂ ਪੰਜਾਬ ਵਾਸਤੇ। ਇਹ ਸਾਰੇ ਹਿੰਦੁਸਤਾਨ ਨੂੰ ਜ਼ੋਰ ਲਾਉਣਾ ਚਾਹੀਦਾ ਇਹਦੇ ਮਗਰ ਵੀ ਇਹ ਜਿਹੜਾ
ਨਹੀਂ, ਕੀ ਤੁਸੀਂ ਸਮਝਦੇ ਜਿਸ ਤਰ੍ਹਾਂ ਅੱਗੇ ਵੀ ਹੀ ਕਿ ਜਦੋਂ ਵੀ ਆਵਾਜ਼ ਉੱਠੀ ਸੀ ਪੰਜਾਬ 'ਚ ਉੱਠੀ, ਫਿਰ
ਪੰਜਾਬ 'ਚ ਉੱਠੀ
ਪੰਜਾਬ ਨੂੰ
ਹਰਿਆਣਾ, ਬਾਕੀ ਜੋ ਤੁਸੀਂ ਉਹਦੇ ਸੰਬੰਧੀ ਕੀ ਕਹਿਣਾ ਚਾਹੁੰਦੇ?
ਇਹ ਅਸੀਂ ਤੇ ਕੋਈ ਇਹ ਕਰਦੇ ਆ, ਅਸੀਂ ਆਨੇ ਆ ਵੀ ਜਦੋਂ ਅਸੀਂ ਤੁਰ ਪੈਂਦੇ ਆ ਨਾ, ਇਹ ਸਾਡੇ ਮਨ ਸਾਰੇ ਸਹਿਯੋਗ ਦਿੰਦੇ ਆ।
ਇਹ ਮਤਲਬ ਦਾ ਕੰਮ ਮਤਲਬ ਇਹ
ਪਹਿਲ ਪੰਜਾਬ ਕਰਦਾ ਵੀ ਪੰਜਾਬ ਕਿਸੇ ਗੱਲੋਂ ਡਰਦਾ ਨਹੀਂ, ਇਹ ਮਰਨੋਂ ਨਹੀਂ ਡਰਦਾ, ਨਾ ਇਹ ਗੱਲ ਕਰਨ ਨੂੰ ਡਰਦਾ, ਭਾਵੇਂ ਮੋਦੀ ਹੋਵੇ ਤੇ ਭਾਵੇਂ ਜੋ ਮਰਜ਼ੀ ਹੋਵੇ, ਜਿਹਨੇ ਮਰਜ਼ੀ ਹੋਣ ਤੇ ਦੇਣ ਕੁਰਬਾਨੀਆਂ ਤਿਆਰ ਆ,
ਜਿੰਨੀਆਂ ਮਰਜ਼ੀ ਵੀ ਕੁਰਬਾਨੀਆਂ ਹੋਣ ਦੇਣ ਨੂੰ ਤਿਆਰ ਆ, ਜਿੰਨੀਆਂ ਕੁਰਬਾਨੀਆਂ ਮਰਜ਼ੀ ਦੇਣ ਲੋਕ ਤਿਆਰ ਆ।
ਤਿਆਰ ਆ, ਇਹਨਾਂ ਪਛਾਣ ਨਹੀਂ ਹਟਣੀ।
ਇਹਨਾਂ
ਤੁਸੀਂ ਜਿਹੜਾ ਕਿਸਾਨਾਂ ਵੱਲੋਂ ਦਿੱਤਾ ਗਿਆ ਬੰਦ, ਇਹਦੇ ਨਾਲ ਸਹਿਮਤ ਜੇ?
ਉਹ ਅਸੀਂ ਵੀ ਕਿਸਾਨ ਹੀ ਆ ਭਰਾ, ਅਸੀਂ ਵੀ ਮਾੜੇ ਕਿਸਾਨ ਹੀ ਆ, ਕੋਈ ਚੰਗਾ ਕਿਸਾਨ ਹੈ, ਕੋਈ ਮਾੜਾ ਕਿਸਾਨ ਆ, ਕਿਸਾਨ ਹੀ ਅਸੀਂ।
ਬਿਲਕੁਲ ਬਿਲਕੁਲ ਸਹਿਮਤ ਹਾਂ, ਬਿਲਕੁਲ ਸਹਿਮਤ। ਸਾਰੇ ਕਿਸਾਨ ਹੀ ਆ, ਹੋਵੇ ਕੀ ਆ ਸਾਰੇ।
ਇਹ ਨਹੀਂ ਗੱਲ। ਬਾਕੀ ਇਹ ਵੀ ਕਿਸਾਨਾਂ ਦਾ ਸਮਰਥਨ ਚੰਗਾ ਆ, ਮਾੜਾ ਨਹੀਂ ਹੈਗਾ। ਉਹ ਸਾਰੇ ਹਿੰਦੁਸਤਾਨ ਨੂੰ ਸੁੱਖ ਚਾਹੁੰਦੇ ਨੇ, ਇਹ ਨਹੀਂ ਕਿਸਾਨ ਕੱਲਿਆਂ ਦੇ ਵੀ ਸਾਨੂੰ ਸੁੱਖ ਮਿਲ ਜੇ, ਉਹ ਸਾਰੇ ਹਿੰਦੁਸਤਾਨ ਨੂੰ ਸੁਖੀ ਹੋਣਾ ਚਾਹੀਦਾ,
ਜਾਂ ਕਲੇ ਜਾਂ ਕਲੇ ਪੰਜਾਬ ਦਾ ਹੀ ਆਂਦੇ ਆ, ਸਾਰੇ ਆਪਣੇ ਹਿੰਦੁਸਤਾਨ ਦੇ ਵਿੱਚ ਜਿੰਨੇ ਜਥੇਬੰਦੀਆਂ ਨੇ, ਬਾਹਰਲਿਆਂ ਸੂਬੇ ਨੇ, ਸਭ
ਹਿੰਦੁਸਤਾਨ ਦੇ ਸੁੱਖ ਸੁੱਖ ਮੰਗਦੇ ਨੇ। ਸਹਿਮਤ ਹੈ, ਸਹਿਮਤ।
ਤੁਸੀਂ ਇਹ ਗੱਲ ਨਾਲ ਸਹਿਮਤ ਜੇ ਵੀ ਜਿਸ ਤਰ੍ਹਾਂ ਜਿਹੜੇ ਇਹ ਕਾਨੂੰਨ ਨੇ ਇਹ ਰੱਦ ਹੁੰਦੇ ਨੇ, ਜੇ ਕਿਸਾਨ ਆਰਥਿਕ ਪੱਖੋਂ ਸੌਖਾ ਹੁੰਦਾ, ਕਿਸਾਨ ਦੀ ਆਮਦਨ ਵੱਧਦੀ ਆ, ਤੇ ਜਿਹੜੇ ਛੋਟੇ ਦੁਕਾਨਦਾਰ ਨੇ ਜਾਂ ਛੋਟੇ ਕਾਰੋਬਾਰੀ ਨੇ ਉਹਨਾਂ ਨੂੰ ਵੀ ਫਾਇਦਾ ਹੋਊਗਾ?
ਉਹਨਾਂ ਨੂੰ ਵੀ ਫਾਇਦਾ, ਉਹਨਾਂ ਨੂੰ ਬੜਾ ਫਾਇਦਾ ਹੋਊਗਾ।
ਉਹਨਾਂ ਨੂੰ ਬੜਾ ਫਾਇਦਾ ਹੈ ਯਾਰ। ਜੇ ਕਿਸਾਨ ਦੇ ਘਰ ਫਾਇਦਾ ਹੋਊ ਤੇ ਉਹਨੇ ਕੱਪੜਾ ਲੀੜਾ ਜੁੱਤੀ ਰਾਸ਼ਨ ਲਿਆਉਣਾ, ਤੇ ਜੇ ਕਿਸਾਨ ਦੇ ਪੱਲੇ ਸਾਰਾ ਪਬਲਿਕ ਤੇ ਕਿਸਾਨ ਤੋਂ ਚੱਲਣ ਦੇ ਆ।
ਤਾਂ ਹੀ ਤਾਂ ਹੀ ਖਰੀਦ ਆਏ।
ਕਿੰਨੇ ਲੋਕਾਂ ਦਾ ਕਣਕ ਨਾਲ ਕਿਸਾਨ ਮਾੜਾ ਚੰਗਾ ਆਟਾ ਖਾ ਕੇ ਸੌਂਦਾ ਰਾਤ, ਇਹ ਕਿਸਾਨ ਹੀ ਪੈਦਾ ਕਰਦਾ, ਕੌਣ ਕਰਦਾ? ਉਹ ਕਰਦਾ ਹੋਰ ਦੂਜਾ ਮਹਿਕਮਾ।
ਬਿਲਕੁਲ।
ਤੇ ਜੇ ਕਿਸਾਨ ਹੀ ਬਹਿ ਗਿਆ ਤੇ ਫਿਰ ਭੁੱਖੇ ਮਰਨ ਵਾਲੀ ਗੱਲ ਹੈ, ਫਿਰ ਯਾਰ ਹੀ ਪੈਂਦਾ।
ਇਹ ਇਹ ਸਾਰਾ ਰੁਜ਼ਗਾਰ ਹੀ ਬੰਦ ਹੈਗਾ ਸਾਰਿਆਂ ਦਾ, ਹਰ ਇੱਕ ਦਾ ਹੀ।
ਜੇ ਆਪਾਂ ਪੈਲੀ ਬੀਜਦੇ ਹਾਂ ਉੱਥੇ ਸਾਡੀ ਕਣਕ ਹੀ ਨਾ ਹੋਊਗੀ ਤੇ ਅਸੀਂ ਖਾਣਾ ਕਿੱਥੋਂ ਤੇ ਇਹਨੂੰ ਕਿੱਥੋਂ ਦੇਣਾ ਵਿਚਾਰੇ ਨੂੰ? ਇਹਦੇ ਗੱਲ ਹੈ ਕਿ ਨਹੀਂ? ਮਤਲਬ ਇਹ ਕਿਸਾਨ ਇਹ ਨਹੀਂ ਆਂਦਾ ਵੀ ਮੈਂ ਮੈਂ ਇਕੱਲਾ, ਉਹ ਆਂਦਾ ਵੀ ਸਾਰਾ ਹਿੰਦੁਸਤਾਨ ਜਿਹੜਾ ਸੁਖੀ ਰਹੇ।
ਸਾਡੇ ਨਾਲ ਇੱਕ ਮਜ਼ਦੂਰ ਵੀਰ ਵੀ ਹੈ, ਪਤਾ ਨਹੀਂ ਦੁਕਾਨਦਾਰ ਕਿ ਮਜ਼ਦੂਰ ਹੈ, ਚਲੋ ਅਸੀਂ ਗੱਲ ਕਰਦੇ ਆ।
ਇਹ ਮਜ਼ਦੂਰ ਇਹ ਭਰਾ ਤਗੜਾ ਹੀ ਹੈ ਸਾਡੇ ਨਾਲ।
ਚਲੋ ਜਿਸ ਤਰ੍ਹਾਂ ਵੀ ਆ, ਤੇ ਜਿਹੜਾ ਤੁਸੀਂ ਜਿਹੜਾ ਕਿਸਾਨਾਂ ਵੱਲੋਂ ਇਹ ਸਮਰਥਨ ਆ, ਤੁਸੀਂ ਸਹਿਮਤ ਜੇ ਇਹਦੇ ਨਾਲ?
ਨਹੀਂ ਗੱਲ ਗੱਲ
ਹਾਂਜੀ,
ਕਿਸ ਤਰ੍ਹਾਂ ਸਹਿਮਤ ਜੇ, ਕਿਉਂ ਸਹਿਮਤ ਜੇ, ਕਾਰਨ ਕੀ ਨੇ? ਕਿਉਂਕਿ ਜਿਹੜੇ ਜੇ ਕਿਸਾਨ ਆਰਥਿਕ ਪੱਖੋਂ ਸੌਖਾ ਹੁੰਦਾ ਵਾ, ਉਹਨੂੰ ਐਮਐਸਪੀ ਮਿਲਦੀ ਆ, ਪੂਰੇ ਫਸਲ ਦੇ ਰੇਟ ਮਿਲਦੇ ਨੇ, ਤੇ ਤੁਹਾਨੂੰ ਕੀ ਫਾਇਦਾ ਮਿਲਦਾ ਉਹਦਾ?
ਹਾਂ,
ਇਹਨਾਂ ਨੂੰ ਮਿਲੂ ਮਿਲੂਗਾ।
ਇਹਨੂੰ ਮਿਲੂਗਾ ਫਾਇਦਾ, ਇਹਨੂੰ ਮਿਲੂ ਫਾਇਦਾ।
ਮਿਲੂਗਾ ਮਿਲੂਗਾ।
ਤੁਸੀਂ ਸਮਰਥਨ ਕਰਦੇ ਜੇ ਕਿਸਾਨਾਂ ਦੇ ਧਰਨੇ ਦਾ? ਹਾਂਜੀ, ਉੱਚੀ ਬੋਲੋ, ਹਾਂ ਜਾਂ ਨਾ?
ਕਰ ਭੈਣ ਚੋਦ ਤੂੰ ਕਰਦੇ ਕੰਜਰ ਦੰਦ ਕਿਉਂ ਡਿਆ ਦੰਦ ਤੇ ਆਪ ਕਰਦੇ ਆਂ।
ਨਹੀਂ ਬਾਪੂ ਜੀ, ਇਹ ਸਾਡੇ ਗੱਲ ਸੁਣੋ, ਸਾਡੇ ਲੋਕ ਇਹ ਆਪਣਾ ਪੱਖ ਰੱਖਣ ਤੋਂ, ਗੱਲ ਕਰਨ ਤੋਂ ਡਰਦੇ ਕਿਉਂ ਨੇ?
ਨਹੀਂ ਨਹੀਂ, ਮੈਂ ਨਹੀਂ ਗੱਲ।
ਪਤਾ ਨਹੀਂ ਡਰਦੇ।
ਹਾਂ, ਮੈਂ ਤੇ ਉਹ ਗੱਲ
ਇਹ ਇਹ ਗੱਲ ਮਾੜੀ ਦੀਦੀ ਭੈਣੀ ਹੋਣਿਆ। ਇਹ ਜੇ ਹਿੰਦੂ ਗੱਲ ਜੇ ਐਨਐਸਸੀ ਆਦੀ ਤੇ ਤੈਨੂੰ ਉਹ ਚ ਫਾਇਦਾ ਹੋਣਾ, ਤੈਨੂੰ ਤੂੰ ਭਾਵੇਂ ਮੁੱਲ ਕੇ ਚੀਜ਼ ਖਾਣਾ ਛੱਡ, ਪਰ ਫਾਇਦਾ ਤੈਨੂੰ ਹੀ ਹੋਣਾ।
ਹਾਂ
ਇਹ ਨਹੀਂ ਵੀ ਇਕੱਲੇ ਕਿਸਾਨਾਂ ਨੂੰ ਹੋਣਾ, ਇਹ ਹਿੰਦੁਸਤਾਨ ਸਾਰੇ ਨੂੰ ਫਾਇਦਾ ਹੈ, ਇਕੱਲੇ ਉਹਨਾਂ ਨੂੰ ਨਹੀਂ ਹੈਗਾ। ਹੈਗਾ ਨਹੀਂ ਕਿਉਂ ਜਣਾ ਹਿੰਦੁਸਤਾਨ ਸਾਰੇ ਨੂੰ ਫਾਇਦਾ ਨਾ।
ਚੱਲ।
ਇਹ ਰਾਜਸਥਾਨ ਕੀ ਐਵੇਂ ਨਹੀਂ, ਉਹ ਰਾਜਸਥਾਨ ਦੇ ਸੀਪੀਐਮ ਇਧਰ ਆਣ ਕੇ ਰਲਦਾ ਹੈ ਕਿਸਾਨਾਂ ਦਾ। ਉਹ ਕਹਿੰਦੇ ਵੀ ਸਾਰੇ ਕਾਨੂੰਨ ਇੱਕੋ ਜਿਹੇ ਹੋਣ, ਇਕੱਲੇ ਪੰਜਾਬ ਨੂੰ ਨਹੀਂ। ਇਹ ਪੰਜਾਬ, ਹਾਂ ਇਹ ਗੱਲ ਹੈ ਵੀ ਮੁੱਢ ਪੰਜਾਬ ਬਣਦਾ, ਮੁੱਦਾ ਪੰਜਾਬ ਬਣਦਾ।
ਹੂੰ
ਮੋਦੀ ਨੇ ਹੁਣ ਸਭ ਤੋਂ ਗੁੱਸਾ ਪੰਜਾਬ ਤੇ ਕਰਨਾ।
ਤਾਂ ਪੰਜਾਬ ਤੋਂ ਉੱਠਦਾ
ਮੋਦੀ ਨੇ ਆਖਣਾ ਵੀ ਜੇ ਇਹਨਾਂ ਧਰਨੇ ਮਾਰੇ, ਮੇਰੀਆਂ ਰੇਲਾਂ ਡੱਕੀਆਂ ਗਈਆਂ, ਅਰਬ ਦਾ ਮੈਨੂੰ ਘਾਟਾ ਪੈ ਗਿਆ, ਤੇ ਉਹਨੇ ਸਾਡੇ ਗੁੱਸਾ ਕਰਨਾ।
ਹੂੰ
ਸਹੀ ਗੱਲ ਜਾਂ ਗਲਤ ਆ? ਉਹਨੇ ਗੁੱਸਾ ਸਾਡੇ ਕਰਨਾ, ਭਾਵੇਂ ਉਹ ਉਸ ਚੀਜ਼ ਮਹਿੰਗਾਈ ਕਰਦੇ, ਭਾਵੇਂ ਤੇਲ ਵਧਾ ਦੇ, ਭਾਵੇਂ ਜੋ ਮਰਜ਼ੀ ਵਧਾ ਦੇ। ਕਿਉਂ ਜੀ? ਉਹਨੇ ਉਹਨੂੰ ਹੁਣ ਕੋਈ ਤੂੰ ਤੇ ਮੈਂ ਲੜਦੇ ਆ ਤੇ ਤੂੰ ਤੇ ਗੁੱਸਾ ਮੇਰੇ ਤੇ ਕਰਨਾ, ਮੈਂ ਤੇਰੇ ਤੇ। ਹੁਣ ਅਸੀਂ ਪੰਜਾਬ ਤੇ ਮੋਦੀ ਨਾਲ ਲੜਿਆ ਸਿੱਧਾ, ਤੇ ਉਹਨੇ ਸਾਡੇ ਤੇ ਹੀ ਗੁੱਸਾ ਕਰਨਾ ਕਰਨਾ ਜਾਂ ਨਹੀਂ ਕਰਨਾ? ਜੋ ਮਰਜ਼ੀ ਕਰੇ। ਹੁਣ ਭਗਵੰਤ ਮਾਨ ਤੇ ਇੰਨੇ ਜੋਗਾ ਨਹੀਂ।
ਹੂੰ ਹੂੰ
ਜੇ ਭਗਵੰਤ ਮਾਨ ਹੋਵੇ ਨਾ ਤੇ ਸਾਰੇ ਮੰਤਰੀ ਮੰਤਰੀ ਜੋ ਐਮਐਲਏ ਆਪਣੇ ਉੱਥੇ ਉਹਦੇ ਬੂਹਾਂ 'ਚ ਬਵੇ। ਕਿਉਂ ਨਹੀਂ ਗੱਲ ਮੰਨੀ ਜਾਂਦੀ? ਤੇਰੇ ਮੈਂ ਬੂਹੇ ਕਰੂ, ਤੂੰ ਮਹੀਨਾ ਨਾ ਮੰਨੇਗਾ, ਸਾਲ ਨਾ ਮੰਨੇਗਾ, ਛੇ ਮਹੀਨੇ ਨਾ ਮੰਨੇਗਾ, ਤੂੰ ਮੰਨਣੀ ਪੈਣੀ ਤੈਨੂੰ।
ਅਖੀਰ ਮਰਨਾ ਹੀ ਪੈਣਾ ਹੈ।
ਤੈਨੂੰ ਮੈਂ ਠਾਵਾਂ ਵਿਚਾਰੇ ਨੂੰ।
ਹਾਂ
ਗੱਲ ਸਹੀ ਹੈ ਕਿ ਆਹੋ
ਆ ਇੱਕ ਬੰਦਾ ਮਰਨ ਵਰਤ ਤੇ ਪਿਆ ਵਾ, ਉਹਨੂੰ ਚੌਂਤੀ ਪੈਂਤੀ ਦਿਨ ਹੋ ਗਏ ਨੇ, ਤੇ ਇੱਕ ਡੰਗ ਰੋਟੀ ਨਾ ਖਾਈਏ ਤੇ ਕਿੰਨੀ, ਇਹ ਇੱਕ
ਪਿਆ ਆ। ਹਾਂ
ਆਈਏ ਨਾ
ਹਾਂ,
ਡੰਗ ਰੋਟੀ ਨਾ ਮਿਲੇ ਕਿੰਨੀ ਮੁਸ਼ਕਲ ਆਉਂਦੀ ਆ।
ਤੇ ਕੀ ਹੋ ਜਾਂਦਾ? ਇੰਨੀ ਮੁਸ਼ਕਲ ਹੋ ਜਾਂਦੀ ਉਹਦੇ ਹਲ ਕੋਈ ਵੇਖਣ ਡਿਆ ਕੋਈ ਮੋਦੀ ਨੂੰ।
ਪੈਂਤੀ ਦਿਨ ਹੋ ਗਏ ਉਹਨੂੰ। ਹਾਂ, ਕੋਈ ਨਹੀਂ ਦੇਖਣ ਡਿਆ ਉਹਨੂੰ ਹਾਲੇ।
ਮੋਦੀ ਆ ਕਿਸਾਨਾਂ ਨੇ ਵੀ ਆਖ ਕਿ ਤੂੰ ਕਿੰਨਾ ਕੁ ਸਾਡੇ ਸਿੱਖਾਂ ਦੇ ਸਿਰਾਂ ਦਾ ਭੁੱਖਾ। ਮੋਦੀ ਨੂੰ ਇਹ ਵੀ ਗੱਲ ਪਤਾ ਲੱਗ ਵੀ ਕਿਸਾਨ ਜਿਹੜੇ ਮਰਨੋਂ ਨਹੀਂ ਡਰਦੇ। ਉਹਨਾਂ ਆਖਿਆ ਉਹਨਾਂ ਆਖਿਆ ਜੇ ਤੂੰ ਆਨਾ ਨਾ ਅਸੀਂ ਇੱਕ ਸਿਰ ਦੇ ਕੇ, ਜੇ ਉਹ ਤੂੰ ਆਨਾ ਜਿੰਨੇ ਮਰਜ਼ੀ ਸਿਰ ਸਾਡੇ ਕੋਲ ਲੈ।
ਬਿਲਕੁਲ।
ਇਹ ਨਹੀਂ ਵੀ ਡੱਲੇ ਵਾਲ ਮਰਜ਼ੀ ਦੇ ਇਹਦੇ ਮਗਰ ਹੈ ਨਹੀਂ ਗੇ, ਇਹਦੇ ਮਗਰ ਫਿਰ ਉਸੇ ਵੇਲੇ ਬਹਿ ਜਾਣਾ ਕਿਸੇ ਨਾ ਕਿਸੇ।
ਹੋਰ ਕਈ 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 ਡੱਲੇਵਾਲ
ਕਈ ਡੱਲੇ ਵਾਲੇ ਖੜੇ ਆ। ਇਹ ਆ ਵੀ ਅਸੀਂ ਆਨੇ ਆ ਵੀ ਇਹ ਗੱਲ ਉਹਨੇ ਚੰਗੀ ਕੀਤੀ ਆ, ਜਿਹੜਾ ਖੂਨ ਖਰਾਬੇ ਤੋਂ ਬਚਾਇਆ। ਜੇ ਕਿਤੇ ਡੱਲਿਆਂ ਨੂੰ ਜਬਰੀ ਚੁੱਕਦੇ ਨਾ ਤੇ ਬੜੀ ਨੁਕਸਾਨ ਹੋਣਾ, ਚੁੱਕਣ ਨਹੀਂ ਦੇਣਾ ਉਹਨਾਂ ਨੂੰ। ਉਹ ਗੱਲ ਆਂਦਾ ਸੀ, ਉਹ ਆਂਦੇ ਵੀ ਮਰਨ ਇੱਕ ਸਿਰ ਜਾਂਦਿਆਂ ਜਾਂਦਿਆਂ ਬੜੀਆਂ ਜਾਨਾਂ ਜਾਣੀਆਂ। ਇਹ ਮੋਦੀ ਨੇ ਚੰਗਾ ਕੰਮ ਕੀਤਾ ਵੀ ਰਹਿਣ ਦਿਓ, ਨਹੀਂ ਤਾਂ ਚੁੱਕ ਕੇ ਲੈ ਜਾਣਾ ਸੀ। ਹੁਣ ਨਾ ਡਰ ਹੁੰਦਾ ਨਾ ਕਿਸਾਨਾਂ ਦੇ ਨੇ, ਇਹਨਾਂ ਕਦੇ ਦਾ ਚੁੱਕ ਕੇ ਉਹਨੂੰ ਲੈ ਜਾਣਾ।
ਹੂੰ
ਜ਼ਬਰਦਸਤੀ ਉਹਨਾਂ ਚੁੱਕਣਾ।
ਜਿਸ ਤਰ੍ਹਾਂ ਤੁਸੀਂ ਕੀ ਅਪੀਲ ਕਰਦੇ ਜੇ ਜਿਹੜੇ ਸਾਡੇ ਕਿਸਾਨ ਅਜੇ ਵੀ ਘਰਾਂ 'ਚ ਬੈਠੇ ਨੇ, ਕਿਉਂਕਿ ਜੇ ਉੱਥੇ ਜਿੰਨੀ ਗਿਣਤੀ ਵਧੂਗੀ, ਜਿੰਨਾ ਉੱਥੇ ਇਕੱਠ ਹੋਊਗਾ।
ਆਹੋ, ਉਹਦੇ ਉਹਨਾਂ ਪ੍ਰੈਸ਼ਰ ਪੈਂਦਾ ਗਵਰਨਮੈਂਟ ਤੇ, ਉਹਨਾਂ ਪ੍ਰੈਸ਼ਰ ਪੈਂਦਾ।
ਹਰ ਇੱਕ ਜਾਣਾ ਚਾਹੀਦਾ, ਹਰ ਇੱਕ ਨੂੰ ਜਾਣਾ ਚਾਹੀਦਾ ਵਾ।
ਜਿੰਨੇ ਬੰਦੇ ਯਾਰ ਆਪਾਂ ਜ਼ਿਆਦਾ ਹੋਈਏ ਨਾ, ਉਹਨਾਂ ਹੀ ਪ੍ਰੈਸ਼ਰ ਪੈਣਾ
ਉਹਨਾਂ ਪ੍ਰੈਸ਼ਰ ਜ਼ਿਆਦਾ ਉਹਨਾਂ
ਹੂੰ
ਪੈਣਾ ਨਹੀਂ ਨਹੀਂ ਪੈਣਾ। ਇਹਦੇ ਇਹਦੀ ਮੈਂ ਪਹਿਲਾਂ ਹੀ ਗੱਲ ਨਿਬੇੜਤੀ ਹੈ ਵੀ ਸਾਰੇ ਹਿੰਦੁਸਤਾਨ ਵਾਸਤੇ ਸੁੱਖ ਆ, ਇਕੱਲੇ ਪੰਜਾਬ ਵਾਸਤੇ ਨਹੀਂ ਹੈ। ਹੈਗੀ ਜਾਂ ਗੱਲ ਨਹੀਂ?
ਹੂੰ
ਇਹ ਹੈ ਵੀ ਇਕੱਲੇ ਮੈਨੂੰ ਸੁੱਖ ਮਿਲਣਾ ਤੇ ਦੂਜਿਆਂ ਨੂੰ ਨਹੀਂ। ਜੋ ਜੱਟ ਆ ਜਾਂ ਕੋਈ ਵੀ ਜਾਤੀ ਮਾਤੀ ਆ, ਸਾਰਿਆਂ ਨੂੰ ਇੱਕ ਇੱਕੋ ਬਰਾਬਰੀ ਕਰ।
ਜੋ ਮਜ਼ਦੂਰ ਆ, ਜੋ ਮਜ਼ਦੂਰ
ਇਹ ਸਹਿਯੋਗ ਦੇਣਾ ਚਾਹੀਦਾ ਕਿਸਾਨਾਂ ਦਾ, ਹਰ ਪੱਖੋਂ ਸਹਿਯੋਗ ਦੇਣਾ ਚਾਹੀਦਾ। ਧਰਨਾ ਮਾਰਨ ਤਾਂ ਜਿੱਥੇ ਵੀ ਕੋਈ ਮੁਸੀਬਤ ਆਉਂਦੀ ਹੈ, ਕਿਸਾਨਾਂ ਦਾ ਸਹਿਯੋਗ ਦਿਓ। ਹੁਣ ਆਪ ਅੱਜ ਕਿੰਨਾ ਘਾਟਾ ਪੈਣਾ ਪਬਲਿਕ ਆ, ਬੱਸਾਂ ਬੰਦ ਨੇ, ਪ੍ਰਾਈਵੇਟ ਕੰਪਨੀਆਂ ਨੂੰ ਕਿੰਨੇ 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 ਦਾਇਰੇ ਨੇ, ਟਰਾਂਸਪੋਰਟ ਬੰਦ ਨੇ, ਕਿੰਨਾ ਘਾਟਾ ਪੈਣਾ
ਕਿੰਨੀਆਂ ਰੇਲਾਂ ਨੇ, ਕਿੰਨੇ ਟਰਾਂਸਪੋਰਟ ਅਦਾਰੇ ਸਰਕਾਰੀ ਨੇ, ਪ੍ਰਾਈਵੇਟ ਨੇ, ਫਿਰ ਕਿੰਨੀਆਂ ਏਅਰਲਾਈਨਾਂ ਨੇ।
ਆ, ਕਿੰਨੀਆਂ ਉਹ ਤਾਂ ਦੱਸਿਆ ਕਿੰਨਾ ਕਿੰਨਾ ਘਾਟਾ ਪੈਣਾ। ਪਰ ਇਹ ਗੱਲ ਮੋਦੀ ਵੇਂਦਾ ਇੰਨਾ ਘਾਟੇ ਵਾਧੇ ਆ, ਜੇ ਵੇਖੇ ਤੇ ਫਿਰ ਇਹ ਨੌਬਤ ਆਵੇ ਹੀ ਨਾ। ਜੇ ਇੰਨੀ ਗੱਲ ਉਹ ਸੋਚੇ ਨਾ ਵੀ ਪੰਜਾਹ ਬੰਦਿਆਂ ਜਾਂ ਰੇਲਾਂ ਬੰਦਿਆਂ ਘਾਟਾ ਪੈਂਦਾ, ਉਹਨੇ ਉਹਨੇ ਬੀੜਾ ਦੱਬਣਾ।
ਬਾਪੂ ਜੀ ਗੱਲ ਸੁਣੋ, ਤੁਸੀਂ ਇੱਕ ਆਮ ਛੋਟੇ ਕਿਸਾਨ ਜੇ ਹਨਾ, ਤੇ ਜੇ ਆਪਾਂ ਕਹਿ ਦਈਏ ਵੀ ਇਹ ਕਿਹੜੇ ਕਿਹੜੇ ਪੜ੍ਹੇ ਲਿਖੇ ਲੋਕ ਨੇ ਹਨਾ, ਤੇ ਇਹਨਾਂ ਨੇ ਕਿਹੜੇ ਕਿਹੜੇ ਐਡਵਾਈਸ, ਲੀਗਲ ਐਡਵਾਈਜ਼ਰ ਰੱਖੇ ਨੇ, ਕਰੋੜਾਂ ਰੁਪਈਆ ਉਹਨਾਂ ਨੂੰ ਤਨਖਾਹਾਂ ਦੇਣ ਡਏ ਨੇ। ਜਿਹੜੀ ਗੱਲ ਦੀ ਤੁਹਾਨੂੰ ਸਮਝ ਆ, ਕੀ ਗੱਲ ਉਹਨਾਂ ਨੂੰ ਸਮਝ ਨਹੀਂ ਗਈ ਇਹ ਗੱਲ ਦੀ ਵੀ ਕਾਨੂੰਨ ਬਣਾਉਣਾ?
ਸਮਝ ਸਾਰੀ ਆ, ਜਾਣ ਕੇ ਸਮਝ।
ਗੱਲ ਸੁਣੋ, ਕਾਨੂੰਨ ਬਣਾਉਣਾ ਤੁਹਾਡੇ ਵਾਸਤੇ, ਤੁਹਾਡੇ ਭਲੇ ਲਈ, ਤੇ ਜੇ ਤੁਹਾਨੂੰ ਹੀ ਪਸੰਦ ਨਹੀਂ ਤੇ ਫਿਰ ਉਹ ਕਿਉਂ ਬਣਾਉਣਾ?
ਹਾਂ, ਭਲੇ ਦੀ ਹਾਂ ਬਣਾਉਣਾ ਕਿਉਂ? ਬਸ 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 ਯਾਰ, ਉਹ ਕਾਲੇ ਕਾਨੂੰਨ ਤਿੰਨ ਮੋੜੇ ਕਿ ਨਹੀਂ ਮੋੜੇ?
ਹਾਂਜੀ,
ਉਦੋਂ ਵੀ ਇਦਾਂ ਹੀ ਹੋਇਆ। ਇਹ ਲਾਗੂ ਕਰਨ ਲੱਗਾ ਸੀ ਨਾ, ਕਈਆਂ ਆਖਿਆ ਸ਼ਹੀਦੀਆਂ ਪਾਣੀਆਂ, ਕਾਨੂੰਨ ਨਹੀਂ ਲਾਗੂ ਹੁੰਦੇ, ਤੇ ਲੈ ਗਿਆ ਨਹੀਂ ਲੈ ਗਿਆ। ਇਹੋ ਹੀ ਹੁਣ ਗੱਲ ਆ ਵੀ ਇਹ ਆਂਦੇ ਨੇ ਵੀ ਤੂੰ ਐਨਐਸਸੀ ਦੇ ਦੇ ਗਰੰਟੀ ਲਿਖਤੀ ਸਾਨੂੰ, ਉਹ ਆਂਦਾ ਮੈਂ ਮੂੰਹ ਜ਼ਬਾਨੀ ਦੇਣੀ ਹੈ।
ਉਹ ਉਹ ਗੱਲ ਹੁਣ ਚੱਲਣੀ ਆ
ਡੇਢ ਕਾ ਇਸ ਗੱਲ ਦਾ ਹੀ, ਹੋਰ ਕੋਈ ਵੱਡੀ ਗੱਲ ਨਹੀਂ ਹੈਗੀ। ਉਹ ਆਂਦੇ ਵੀ ਸਾਨੂੰ ਲਿਖਤੀ ਦੇ ਦੇ, ਇਹ ਆਂਦਾ ਮੈਂ ਮੂੰਹ ਜ਼ਬਾਨੀ ਦੇਣੀ।
ਭਰੋਸਾ ਉੱਠ ਗਿਆ ਨਾ ਕਿਸਾਨਾਂ ਦਾ ਸਰਕਾਰ ਤੋਂ ਭਰੋਸਾ।
ਭਰੋਸਾ ਉੱਠ ਗਿਆ, ਬਸ ਭਰੋਸਾ ਉੱਠ ਗਿਆ। ਉਹਦਾ ਮਤਲਬ ਇਹ ਆ ਵੀ ਜੇ ਮੈਂ ਅੱਜ ਪੰਜਾਬ ਨੂੰ ਦੇਣਾ ਤੇ ਮੈਨੂੰ ਸਾਰੇ ਹਿੰਦੁਸਤਾਨ 'ਚ ਦੇਣੀ, ਫਿਰ ਸਾਰੀਆਂ ਸਟੇਟਾਂ ਨੇ ਭੁੜਕ ਪੈਣਾ।
ਅਸੀਂ ਅਸੀਂ ਹਰੇ ਦੇ ਸਟੇਟ ਨੂੰ ਦੇਣੀ ਪੈਣੀ ਹੈ, ਹਰੇ ਨੂੰ ਦੇਣੀ ਪੈਣੀ ਹੈ।
ਉਹ ਇਹ ਗੱਲੋਂ ਡਰਦਾ, ਉਹ ਆਂਦਾ ਜੇ ਮੈਂ ਪੰਜਾਬ ਨੂੰ ਇਹ ਦੇ ਦੇਣਾ ਚੀਜ਼, ਇਹ ਸਾਰੇ ਮੁਲਕ ਦੇ ਮੇਰੇ ਦੁਆਲੇ ਹੋ ਜਾਣਾ, ਤੇ ਹੋ ਵੀ ਜਾਣਾ। ਗੱਲ ਵੀ ਉਹਦੀ ਸੱਚੀ ਹੈ, ਗੱਲ ਵੀ ਸੱਚੀ ਹੈ।
ਤੇ ਹੋ ਵੀ ਜਾਣਾ ਤੇ ਗੱਲ ਵੀ ਸਹੀ ਹੈ। ਜੇ ਆਪਾਂ ਨੂੰ ਲੋੜ ਆ ਪੰਜਾਬ ਨੂੰ, ਹਰਿਆਣੇ ਨੂੰ ਵੀ ਲੋੜ ਆ,
ਲੋੜੇ ਲੋੜੇ ਸਾਰਿਆਂ ਨੂੰ,
ਬਿਲਕੁਲ,
ਯੂਪੀ ਨੂੰ ਵੀ ਲੋੜ ਹੈ ਕਿ ਹਰ ਇੱਕ ਨੂੰ ਲੋੜ ਆ ਕਿ ਕਿਸਾਨ ਤਾਂ ਕਿਸਾਨ ਹੀ ਹੈਗਾ।
ਕਿਸਾਨ ਤੇ ਕਿਸਾਨ ਆ ਨਾ।
ਚਾਹੇ ਮਾੜਾ ਕਿਸਾਨ ਹੈ ਯਾਰ, ਚਾਹੇ ਦਸ ਕਿੱਲਿਆਂ ਦਾ ਮਾਲਕ ਹੈ, ਚਾਹੇ ਪੰਜਾਹ ਕਿੱਲਿਆਂ ਦਾ ਮਾਲਕ, ਚਾਹੇ ਕਿੱਲੇ ਦਾ ਹੈ, ਤਾਂ ਕਿਸਾਨ ਹੀ ਆ ਨਾ, ਗਿਣਿਆ ਤਾਂ ਕਿਸਾਨ ਹੀ ਜਾਣਾ। ਹੁਣ ਸਾਡੇ ਕੋਲ ਥੋੜੀ ਥੋੜੀ ਜ਼ਮੀਨ ਆ, ਦੋ ਦੋ ਤਿੰਨ ਤਿੰਨ ਕਿੱਲੇ ਆ, ਤੇ ਅਸੀਂ ਕਿਸਾਨ ਹੀ ਗਿਣੇ ਜਾਂਦੇ
ਹਾਂ ਬਿਲਕੁਲ, ਕਿਸਾਨ ਤੇ ਕਿਸਾਨ ਆ, ਭਾਵੇਂ ਉਹ ਠੇਕੇ ਤੇ ਪੈਲੀ ਲੈ ਕੇ ਵਾਹੁੰਦਾ, ਭਾਵੇਂ ਉਹਦੀ ਕਿੱਲਾ, ਭਾਵੇਂ ਸੌ ਕਿੱਲਾ, ਭਾਵੇਂ ਦੋ ਸੌ ਕਿੱਲਾ, ਕਿਸਾਨ ਤੇ ਕਿਸਾਨ ਹੀ ਆ।
ਹਾਂ। ਹਾਂ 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 ਭਾਵੇਂ ਸੌ ਕਿੱਲਾ ਗਿਣਿਆ ਤੇ ਕਿਸਾਨ ਹੀ ਜਾਂਦੇ ਨੇ। ਪਰ ਇਹ ਵੇਂਦਾ ਨਹੀਂ ਨਾ ਮਾੜੇ ਕਿਸਾਨ ਵੱਲ, ਇਹ ਨਹੀਂ ਵੇਂਦਾ, ਇਹ ਵੇਂਦਾ ਹੀ ਵੱਡਿਆਂ ਲੋਕਾਂ ਦਾ। ਇਹ ਇਸ ਵੇਲੇ ਦੀਵਾਨੀ ਮਾਨੀ ਵੱਲ ਵੇਖਣ ਦੇ ਆ ਵੀ ਜੋ ਉਹ ਕਰੇ ਉਹ ਕੰਮ, ਸਾਡੇ ਵੱਲ ਨਹੀਂ ਵੇਂਦਾ ਇਹ।
ਇਹ ਦੀਵਾਨੀ ਬਾਨੀ ਲੈ ਕੇ ਬਹਿਣਗੇ ਜਾਂਦੇ ਨੇ ਹੈਂ।
ਆਹ ਇਹ ਆਂਦਾ ਵੀ ਉਹ ਆਂਦੇ ਵੀ ਨਾ ਤੇਰਾ ਤੇ ਕੰਮ ਸਾਡੇ ਆ, ਕੰਮ ਆ ਵੇਲਾ ਆ ਉਹ ਆ ਕਿੰਨੀ ਪੈਲੀ ਲੈ ਗਏ ਉੱਥੇ ਜਾ ਕੇ ਵੇਖ,
ਆ ਜਿਹੜਾ ਆ
ਅੱਛਾ,
ਜਾ ਕੇ ਵੇਖ ਤੁਸੀਂ ਕਿੰਨਾ ਪਲਾਟ ਲੱਗਿਆ, ਅਰਬਾਂ ਰੁਪਈਆਂ ਦਾ ਥਾਂ ਲੈ ਗਏ ਨੇ ਇੱਥੇ।
ਅਰਬਾਂ ਰੁਪਈਆ ਦਾ ਜਿਹੜਾ ਕੰਮ ਹੈਗਾ, ਇਹ ਹੋਰ ਤੂੰ ਮੈਂ
ਆਹ
ਇਹ ਦੀਵਾਨੀ ਮਾਨੀ ਦਾ ਕੰਮ ਆ।
ਕੀ ਕਰ ਲੈਣਾ, ਅਸੀਂ ਕੀ ਕਰ ਸਕਦੇ
ਬੰਦਾ ਵਿੱਚ ਰੱਖਿਆ ਵਿਚੋਲਾ ਇੱਕ ਵੀ ਤੇਰਾ ਨਾਂ ਹੀ ਆ, ਰੁਪਈਏ ਸਾਡੇ ਨੇ, ਜਾਇਦਾਦ ਸਾਡੀ, ਏਦਾਂ ਹੀ ਚੱਲਦਿਆ ਕੰਮ।
ਅੱਛਾ, ਹੂੰ, ਅੱਛਾ, ਏਦਾਂ ਚੱਲ ਰਿਹਾ ਵਾ। ਅੱਛਾ,
ਵੱਡੇ ਲੋਕ ਆਪਣੇ ਨਾਲ ਨਹੀਂ ਨਾ ਵੀ ਕਿਤੇ ਛਾਪਾ ਨਾ ਪੈ ਜੇ।
ਸਾਨੂੰ ਡੱਲੇ ਦੀ ਲੋੜ ਹੈ, ਜਿਹੜਾ ਸਾਡੀ ਪਬਲਿਕ ਦਾ ਸੋਚਣ ਡਿਆ ਵਾ।
ਉਹ ਆਂਦੇ
ਹਾਂਜੀ ਹਾਂਜੀ, ਵੈਰੀ ਗੁੱਡ।
ਸਾਨੂੰ ਡੱਲੇ ਸਾਹਿਬ ਦੀ ਲੋੜ ਆ, ਠੀਕ ਹੈ?
ਹਾਂਜੀ ਹਾਂਜੀ ਹਾਂਜੀ,
ਜੇ ਡੱਲੇ ਸਾਹਿਬ ਸਾਡੇ ਬਾਰੇ ਇੰਨਾ ਕੁ ਸੋਚਿਆ, ਪਰਿਵਾਰ ਵੜਨ ਤੱਕ ਜਾਣ ਡਿਆ, ਤਾਂ ਅਸੀਂ ਪਿੱਛੇ ਉਹਦੇ ਪਿੱਛੇ ਦੁਕਾਨਾਂ ਨਹੀਂ ਬੰਦ ਕਰ ਸਕਦੇ?
ਆਹੋ, ਸਾਡਾ ਆ।
ਵੇਖੋ,
ਅਸੀਂ ਉਹਦੇ ਨਾਲ ਸਾਥ ਦੇਵਾਂਗੇ, ਪੂਰਾ ਸਾਥ
ਨਹੀਂ ਉਹ
ਅਸੀਂ ਕਿਸਾਨ ਯੂਨੀਅਨ ਦੇ ਨਾਲ ਆ, ਹਰ ਵੇਲੇ ਅਸੀਂ ਉਹਨਾਂ ਦੇ ਨਾਲ ਆ।
ਦੇਵਾਂਗੇ ਉਹਦੇ ਨਾਲ।
ਨਾਲੇ ਯਾਰ ਅਸੀਂ ਹੈਗੇ ਕਿਸਾਨ ਆ ਦੇ ਨਾਲ ਅਸੀਂ
ਇੱਕ ਦਿਨ ਛੱਡ ਕੇ ਭਾਵੇਂ ਦਸ ਦਿਨ ਬੰਦ ਕਰਨਾ, ਅਸੀਂ ਉਹਨਾਂ ਦੇ ਨਾਲ ਆ।
ਨਹੀਂ, ਜੇ ਸਾਡੇ ਅੰਨ ਦਾਣਾ ਵਾਲੇ ਚਲੇ ਗਏ ਤੇ ਅਸੀਂ ਕੀ ਕਰਨਾ?
ਹੈਗੇ ਕਿਸਾਨ ਆ ਦੇ।
ਅਸੀਂ ਕੀ ਕਰਨਾ?
ਹੂੰ ਆ ਕਿਉਂਕਿ ਜੇ ਫਰਜ਼ ਕਰ ਲਓ ਜੇ ਕਿਸਾਨ ਹੀ ਭੁੱਖਾ ਮਰਨ ਡਿਆ ਵਾ, ਕਿਸਾਨ ਨੂੰ ਫਸਲਾਂ ਦੇ ਮੁੱਲ ਹੀ ਨਾ ਮਿਲਣਗੇ ਤੇ
ਭੁੱਖਾ ਮਰਨ ਡਿਆ।
ਵੇਖੋ
ਫਿਰ ਜਿਹੜਾ ਆਮ ਦੂਜਾ ਵੀ ਦੁਕਾਨਦਾਰ ਆ, ਭਾਵੇਂ ਕੋਈ ਹੋਰ ਵੀ ਤਬਕਾ ਜਿਹੜਾ ਮਰਜ਼ੀ, ਉਹ ਉਹਦਾ ਵੀ ਨੁਕਸਾਨ ਹੈ।
ਕਿਉਂ ਨਹੀਂ, ਜਦੋਂ ਖੇਤਾਂ ਖੇਤੀ ਦੇ ਵਿੱਚੋਂ
ਵੀਰ ਜੀ, ਕਹਿੰਦੇ ਬਾਹਰ ਦਾਣਾ ਫਾਣਾ ਹੋਊਗਾ ਸਾਨੂੰ ਮਿਲੂਗਾ। ਜੇ ਬਾਹਰ ਸਾਡੀ ਖੇਤੀ 'ਚ ਨਾ ਕੁਛ ਹੋਊਗਾ, ਸਾਡੀਆਂ ਜ਼ਮੀਨਾਂ ਨਾ ਰਹਿਣਗੀਆਂ, ਸਾਨੂੰ ਕੀ ਮਿਲੂ?
ਖੇਤੀ 'ਚ ਨੀ ਕੁਛ ਤੇ ਇਹਨਾਂ ਦੁਕਾਨਾਂ ਵਾਲਿਆਂ ਕੀ ਕਰ ਖਾਣਾ ਤੇ ਕੀ ਲੈਣਾ, ਕੀ ਖਰੀਦਣਾ ਇਹਨਾਂ ਨੇ, ਆੜ੍ਹਤੀਆਂ ਨੇ ਕੀ ਖਰੀਦਣਾ?
ਮਜ਼ਦੂਰ ਨੂੰ ਕੀ ਮਿਲੂਗਾ ਫਿਰ?
ਹੂੰ
ਕਿਸਾਨ ਬਿਜਾਈ ਕਰੂ, ਸਭ ਕੁਛ ਆਊ ਤਾਂ ਹੀ ਆ ਨਾ।
ਯਾਰ ਮੇਨ ਮੁੱਦਾ ਕਿਸਾਨ ਤੋਂ ਗੱਲ ਚੱਲਣੀ ਆ।
ਬਸ।
ਤਾਂ ਹੀ ਤਾਂ ਡੱਲੇਵਾਲ ਭਾਜੀ ਦੇ ਨਾਲ ਆ, ਸਿੱਧੀ ਗੱਲ ਆ, ਅਸੀਂ ਨਾਲ ਹੀ ਆ ਇਹਨਾਂ ਦੇ।
ਅਸੀਂ ਕਿਸਾਨ ਵੀਰਾਂ ਦੇ ਨਾਲ ਖੜੇ ਆ। ਠੀਕ ਆ, ਅਸੀਂ ਡੱਲੇ ਸਾਹਿਬ ਜੀ ਦੇ ਨਾਲ ਆ। ਜੇ ਸਾਨੂੰ ਲੋੜ ਪਈ ਤੇ ਅਸੀਂ ਧਰਨੇ ਦੇ ਨਾਲ ਪਹੁੰਚਾਂਗੇ ਉਹਨਾਂ ਦੇ।
ਦਰਸ਼ਕੋ, ਜਿਸ ਤਰ੍ਹਾਂ ਕਿ ਇੱਥੇ ਕਿਸਾਨ ਵੀਰਾਂ ਨਾਲ ਵੀ ਗੱਲ ਕੀਤੀ ਆ, ਸਾਡੇ ਇੱਥੇ ਜਿਹੜੇ ਕਸਬਾ ਰਾਜਾ ਸਾਂਸੀ ਦੇ ਉਹ ਕਿਸਾਨ ਵੀ ਨਹੀਂ ਗੇ, ਮਜ਼ਦੂਰ ਹੋ ਸਕਦੇ ਨੇ, ਦੁਕਾਨਦਾਰ ਹੋ ਸਕਦੇ ਨੇ ਜਾਂ ਕੋਈ ਛੋਟੇ ਕਾਰੋਬਾਰੀ ਨੇ, ਉਹਨਾਂ ਨੇ ਵੀ ਡਟ ਕੇ ਜਿਹੜਾ ਕਿਸਾਨ ਮਜ਼ਦੂਰ ਸੰਘਰਸ਼ ਚੱਲ ਰਿਹਾ ਵਾ ਉਹਦੀ ਡਟ ਕੇ ਹਮਾਇਤ ਕੀਤੀ ਆ। ਤੇ ਸਾਡੇ ਜਿਸ ਤਰ੍ਹਾਂ ਬਾਪੂ ਜੀ ਨੇ ਕਿਹਾ ਵੀ ਇਹ ਜਿਹੜੀ ਸਰਕਾਰ ਆ ਸਿੱਧੇ ਜਾਂ ਅਸਿੱਧੇ ਤੌਰ ਤੇ ਜਿਹੜੇ ਕਾਰਪੋਰੇਟ ਘਰਾਣੇ ਨੇ ਉਹਨਾਂ ਨੂੰ ਫਾਇਦੇ ਦੇਣ ਲਈ, ਲਾਭ ਪਹੁੰਚਾਉਣ ਲਈ ਕਿਸਾਨਾਂ ਦੇ ਨਾਲ ਜਿਸ ਤਰ੍ਹਾਂ ਡਟਵਾਂ ਵਿਰੋਧ ਕਰ ਰਹੀ ਆ, ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਦੇ ਵਿਰੋਧ 'ਚ ਸਟੈਂਡ ਲੈ ਰਹੀ ਆ। ਉਹਨਾਂ ਨੇ ਕਿਹਾ ਵੀ ਇੱਕ ਡੱਲੇਵਾਲ ਇੱਕ ਡੱਲੇਵਾਲ ਖਤਮ ਹੋ ਜਾਏਗਾ ਤੇ ਅਸੀਂ ਇੱਕ ਇੱਕ ਬੰਦਾ ਡੱਲੇਵਾਲ ਆ, ਪਤਾ ਨਹੀਂ ਕਿੰਨੇ ਡੱਲੇਵਾਲ ਪੈਦਾ ਹੋਣਗੇ। ਉਹਨਾਂ ਨੇ ਸਰਕਾਰ ਨੂੰ ਸਿੱਧੀ ਇਹ ਵੀ ਚੇਤਾਵਨੀ ਦਿੱਤੀ ਕਿ ਜੇਕਰ ਸਰਕਾਰ ਨੇ ਉਹਨਾਂ ਡੱਲੇਵਾਲ ਸਾਹਿਬ ਨੂੰ ਜਬਰੀ ਚੁੱਕਣ ਦੀ ਕੋਸ਼ਿਸ਼ ਕੀਤੀ ਜਾਂ ਕੋਈ ਧੱਕੇਸ਼ਾਹੀ ਕਰਨ ਦੀ ਕੋਸ਼ਿਸ਼ ਕੀਤੀ ਤੇ ਅਸੀਂ ਉੱਥੇ ਪੂਰਾ ਡਟ ਕੇ ਹੁਮ ਹੁਮਾ ਕੇ ਪਹੁੰਚਾਂਗੇ ਤੇ ਉਸ ਦਾ ਹੋਰ ਭਾਰੀ ਨੁਕਸਾਨ ਹੋ ਸਕਦਾ ਵਾ, ਜਿਹਦਾ ਕਿ ਸਿੱਧੇ ਤੌਰ ਤੇ ਸਰਕਾਰ ਜ਼ਿੰਮੇਵਾਰ ਹੋਵੇਗੀ। ਔਰ ਕਸਬਾ ਰਾਜਾ ਸਾਂਸੀ, ਭਲਾ ਪਿੰਡ, ਅੱਡਾ ਦਾਲਮ, ਕੰਬੋ, ਗੁਮਟਾਲਾ, ਇੱਥੇ ਜਿੰਨੇ ਵੀ ਦੁਕਾਨਦਾਰ ਨੇ ਸਾਰਿਆਂ ਵੱਲੋਂ ਕਿਸਾਨ ਆਗੂਆਂ ਵੱਲੋਂ ਦਿੱਤੇ ਸੱਦੇ ਦਾ ਭਰਵਾਂ ਸਮਰਥਨ ਕੀਤਾ ਗਿਆ।